ਅੱਜ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੀ ਤਰਨਤਾਰਨ ਇਕਾਈ ਵੱਲੋਂ ਸਾਲਾਨਾ ਪ੍ਰੋਗਰਾਮ ਦਾ ਆਯੋਜਨ ਜ਼ਿਲ੍ਹਾ ਪ੍ਰਧਾਨ ਪੁਸ਼ਪਿੰਦਰ ਸਿੰਘ ਬੰਟੀ ਅਤੇ ਜ਼ਿਲ੍ਹਾ ਸਰਪ੍ਰਸਤ ਤਰਸੇਮ ਸਿੰਘ ਪਪਾਲ ਦੀ ਰਹਿਨਮਾਈ ਹੇਠ ਕਰਵਾਇਆ ਗਿਆ ਮੀਟਿੰਗ ਵਿੱਚ ਜ਼ਿਲ੍ਹੇ ਦੇ ਵੱਖ-ਵੱਖ ਕਸਬਿਆਂ ਅਤੇ ਵੱਖ-ਵੱਖ ਅਦਾਰਿਆਂ ਤੋਂ ਸਬੰਧਤ ਰੱਖਦੇ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਦੇ ਪੱਤਰਕਾਰਾਂ ਨੇ ਸ਼ਿਰਕਤ ਕੀਤੀ ਮੀਟਿੰਗ ਦੌਰਾਨ ਯੂਨੀਅਨ ਪ੍ਰਤੀ ਲੰਬੇ ਸਮੇਂ ਤੋਂ ਸੇਵਾ ਭਾਵਨਾ ਨਾਲ ਕੰਮ ਕਰਦੇ ਆ ਰਹੇ ਪੱਤਰਕਾਰਾਂ ਦੀ ਹੌਸਲਾ ਅਫਜ਼ਾਈ ਵਜੋਂ ਉਹਨਾਂ ਨੂੰ ਸਨਮਾਨਿਤ ਕਰਨ ਲਈ ਉਚੇਚੇ ਤੌਰ ਤੇ ਪਹੁੰਚੇ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜ ਵੱਲੋਂ ਉਹਨਾਂ ਨੂੰ ਸ਼ੀਲਡ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਜ਼ਿਲ੍ਹਾ ਤਰਨਤਾਰਨ ਦੇ ਸਰਪ੍ਰਸਤ ترਸੇਮ ਸਿੰਘ ਭਪਾਲ ਅਤੇ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜ ਵੱਲੋਂ 2025 ਦੇ ਯੂਨੀਅਨ ਦੇ ਸਾਲਾਨਾ ਕੈਲੰਡਰ ਵੀ ਜਾਰੀ ਕੀਤੇ ਗਏ। ਇਸ ਦੇ ਨਾਲ ਹੀ ਫੀਲਡ ਵਿੱਚ ਕੰਮ ਕਰਨ ਦੌਰਾਨ ਆ ਰਹੀਆਂ ਦਰਪੇਖਸ਼ ਮੁਸ਼ਕਲਾਂ ਉੱਪਰ ਵਿਚਾਰ ਵਟਾਂਦਰਾ ਵੀ ਕੀਤੇ ਗਏ ਅਤੇ ਸਮੂਹ ਪੱਤਰਕਾਰ ਭਾਈਚਾਰੇ ਨੂੰ ਪ੍ਰਧਾਨ ਪੁੰਜ ਵੱਲੋਂ ਅश्वਾਸਨ ਦਵਾਇਆ ਗਿਆ ਕਿ ਫੀਲਡ ਵਿੱਚ ਕੰਮ ਕਰਨ ਦੌਰਾਨ ਜੇਕਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤਾਂ ਯੂਨੀਅਨ ਉਹਨਾਂ ਲਈ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜੀ ਹੈ ਪ੍ਰਧਾਨ ਪੁੰਜ ਨੇ ਕਿਹਾ ਕਿ ਜਿਸ ਤਰ੍ਹਾਂ ਇੱਕ ਪੱਤਰਕਾਰ 24 ਘੰਟੇ ਜਨਤਾ ਲਈ ਸੇਵਾ ਵਿੱਚ ਸੱਚਾਈ ਨੂੰ ਸਾਹਮਣੇ ਲਿਆਂਦੀ ਤਿਆਰ ਰਹਿੰਦਾ ਹੈ ਉਸੇ ਤਰ੍ਹਾਂ ਮੌਜੂਦਾ ਸਰਕਾਰਾਂ ਨੂੰ ਵੀ ਪੱਤਰਕਾਰਾਂ ਦੇ ਹੱਕਾਂ ਲਈ ਕੁਝ ਸੋਚਣਾ ਚਾਹੀਦਾ ਹੈ। ਤਰਨਤਾਰਨ ਤੋਂ ਅੱਜ ਇੱਥੇ ਸਾਡੀ ਇੱਕ ਮੀਟਿੰਗ ਰੱਖੀ ਗਈ ਸੀ ਜਿਲ੍ਹਾ ਤਰਨਤਾਰਨ ਕਾਈ ਦੀ ਸਤਕਾਰਪਾਤ ਤਰਨਤਾਰਨ ਜੀ ਔਰ ਇੱਥੇ ਸ਼੍ਰੀ ਸੰਜੀਪ ਪੌਂਜੀ ਸਾਡੇ ਜਿਹੜੇ ਆ ਕੌਮੀ ਪ੍ਰਧਾਨ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਔਰ ਹੋਰ ਵੀ ਸੱਜਣ ਪਤਵੰਤੇ ਜਿਹੜੇ ਆ ਸ਼ਹਿਰ ਦੇ ਨਾਮਵਰ ਉਹਨਾਂ ਨੇ ਵੀ ਸ਼ਿਰਕਤ ਕੀਤੀ ਮੀਟਿੰਗ ਦੇ ਵਿੱਚ ਔਰ ਜਿਹੜੇ ਪੱਤਰਕਾਰਾਂ ਨੂੰ ਆਉਂਦੀਆਂ ਮੁਸ਼ਕਲਾਂ ਦੇ ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ। ਔਰ ਅਤਰਕਰਨ ਵਾਸ਼ ਫੈਸ਼ਨ ਦਿੱਤਾ ਗਿਆ ਕਿ ਉਹਨਾਂ ਨੂੰ ਆਉਂਦੀਆਂ ਮੁਸ਼ਕਲਾਂ ਦਾ ਜਿਹੜਾ ਵਾ ਪੂਰਾ ਜਿਹੜਾ ਜੂਨੀਅਨ ਵੱਲੋਂ ਉਹਨਾਂ ਦਾ ਸਾਥ ਦਿੱਤਾ ਜਾਊਗਾ ਅੱਜ ਤਰਨਤਨ ਸਤਕਾਰ ਪੈਲਸ ਦੇ ਵਿੱਚ ਅਸੀਂ ਸਾਲਾਨਾ ਮੀਟਿੰਗ ਰੱਖੀ ਸੀ ਕਿਉਂਕਿ ਮੈਂ ਕੁਝ ਸਮਾਂ ਵਿਦੇਸ਼ ਰਹਿਣ ਕਰਕੇ ਇਹ ਮੀਟਿੰਗ ਜਿਹੜੀ ਹੈ ਵੱਡੇ ਲੈਵਲ ਤੇ ਨਹੀਂ ਸੀ ਕਰਾਈ ਗਈ ਇਸ ਕਰਕੇ ਅੱਜ ਸਤਕਾਰ ਪੈਲਸ ਦੇ ਵਿੱਚ ਮੀਟਿੰਗ ਰੱਖੀ ਗਈ ਸੀ ਕਿਉਂਕਿ ਸਾਹੀਂ ਵੱਖ-ਵੱਖ ਇਕਾਈਆਂ ਜਿਵੇਂ ਖਡੂਰ ਸਾਹਿਬ ਪੱਟੀ ਪੱਟੀ ਤੇ ਬਲਟੋਏ ਦੀਆਂ ਜੁੰਟਾਂ ਅਸੀਂ ਕਾਇਮ ਕੀਤੀਆਂ ਸੀਗੀਆਂ ਅਸਾ ਸਾਡਾ ਇਹ ਵਿਚਾਰ ਸੀਗਾ ਸਾਡਾ ਮਕਸਦ ਸੀਗਾ ਅਸੀਂ ਸਜੀਵ ਪੁੰਜ ਜੀ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਨੇ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤਾਂ ਅੱਜ ਸਤਕਾਰ ਪੈਲਸ ਦੇ ਵਿੱਚ ਜਿਹੜੀ ਅੱਜ ਸਾਲਾਨਾ ਮੀਟਿੰਗ ਰੱਖੀ ਸੀ ਉਹਦੇ ਵਿੱਚ ਸਾਰੇ ਹੀ ਸਾਥੀ ਮੇਰਾ ਖਿਆਲ ਨਹੀਂ ਕਿ ਕੋਈ ਸਾਥੀ ਰਹਿ ਗਿਆ ਹੋਵੇ ਕਿਸ ਕਾਰਨ ਕਰਕੇ ਕੋਈ ਇੱਕ ਅੱਧਾ ਰਹਿ ਗਿਆ ਹੋਵੇ ਪਰ ਤਕਰੀਬਨ ਸਾਰੇ ਸਾਥੀ ਜਿਹੜੇ ਪਹੁੰਚਿਆ ਔਰ ਬੜੀਆਂ ਖੁੱਲ ਕੇ ਵਿਚਾਰਾਂ ਹੋਈਆਂ ਨੇ ਜਿਹੜੇ ਅਸੀਂ ਆਪਣੇ ਵਿਚਾਰ ਦੱਸੇ ਉਹਨਾਂ ਨੂੰ ਔਰ ਜਿਨ੍ਹਾਂ ਨੂੰ ਫੀਲਡ ਦੇ ਵਿੱਚ ਮੁਸ਼ਕਲਾਂ ਆਉਂਦੀਆਂ ਸੀ ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਔਰ ਇਹਦੇ ਵਿੱਚ ਇੱਕ ਸਭ ਤੋਂ ਵੱਡੀ ਖਾਸियत ਗੱਲ ਇਹ ਆ ਕਿ ਇੱਥੇ ਇਸ ਸਟੇਜ ਦੇ ਉੱਤੇ ਹਰ ਇੱਕ ਪੱਤਰਕਾਰ ਨੂੰ ਬੋਲਣ ਦਾ ਮੌਕਾ ਮਿਲਦਾ ਜਦੋਂ ਉਹ ਬੋਲਦਾ ਵਾ ਤਾਂ ਫਿਰ ਉਹ ਆਪਣੀਆਂ ਮੁਸ਼ਕਲਾਂ ਵੀ ਦੱਸਦਾ ਇਹਨਾਂ ਸਾਰਿਆਂ ਵੀਰਾਂ ਨੇ ਆ ਕੇ ਇੱਥੇ ਆਪਣੀਆਂ ਮੁਸ਼ਕਲਾਂ ਦੱਸੀਆਂ ਔਰ ਪ੍ਰਸ਼ਾਸਨ ਨੂੰ ਇਹ ਸੱਦਾ ਦਿੱਤਾ ਸੀਗਾ ਡੀਸੀ ਸਾਹਿਬ ਨੂੰ ਵੀ ਦਿੱਤਾ ਸੀ ਐਸਐਸਪੀ ਸਾਹਿਬ ਨੂੰ ਵੀ ਦਿੱਤਾ ਸੀ ਈਟੀਓ ਸਾਹਿਬ ਨੂੰ ਦਿੱਤਾ ਸੀਗਾ ਉਹਨਾਂ ਦੇ ਅਚਾਨਕ ਕੋਈ ਵਿਝੇਵੇਂ ਕਰਕੇ ਈਟੀਓ ਸਾਹਿਬ ਕੱਲ 3 ਵਜੇ ਦੇ ਜਿਹੜੇ ਚੰਡੀਗੜ੍ਹ ਜਾਣਾ ਪੈ ਗਿਆ ਉਹਨਾਂ ਨੂੰ ਉਹਨਾਂ ਦੇ ਪੀਏ ਸਾਹਿਬ ਇੱਥੇ ਆਏ ਸੀ ਔਰ ਖਾਸ ਤੌਰ ਤੇ ਸਾਡੇ ਅੱਜ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜੀ ਇੱਥੇ ਪਹੁੰਚੇ ਸੀ ਔਰ ਉਹਨਾਂ ਦੀ ਰਹਿਨਮਾਈ ਇਹ ਇੱਥੇ ਸਾਰਾ ਅੱਜ ਦਾ ਪ੍ਰੋਗਰਾਮ ਜਿਹੜਾ ਹੈ ਹਾਂ ਜਿਹੜੇ ਜਿਹੜੇ ਯੂਨੀਅਨ ਲਈ ਵਧੀਆ ਕੰਮ ਕਰਦੇ ਪਏ ਜਿਹੜੇ ਸਿਹਯੋਦਾਰ ਨੇ ਉਹਨਾਂ ਲਈ ਤੁਹਾਡੇ ਵੱਲੋਂ ਕੀ ਸ਼ਰੱਗਾ ਜੋ ਕੰਮ ਹਾਂ ਅੱਜ ਇਹ ਜਿਹੜਾ ਵਾ ਸਾਡੇ ਰਾਸ਼ਟਰੀ ਪ੍ਰਧਾਨ ਸੰਜੀਪ ਪੁੰਜ ਜੀ ਉਹਨਾਂ ਨੇ ਜਿਹੜੇ ਵਧੀਆ ਕੰਮ ਕਰਦੇ ਸੀ ਯੂਨੀਅਨ ਦੇ ਵਿੱਚ ਜਿਨ੍ਹਾਂ ਨੇ ਦਿਨ ਰਾਤ ਯੂਨੀਅਨ ਦੇ ਵਿੱਚ ਕੰਮ ਕੀਤਾ ਉਹਨਾਂ ਨੂੰ ਐਪਰੀਸ਼ੀਏਟ ਕਾਰ ਜਿਹੜੇ ਆ ਉਹ ਦਿੱਤੇ ਗਏ ਆ ਇਹਦੇ ਨਾਲ ਜਿਹੜੇ ਪੱਤਰਕਾਰ ਸਾਡੇ ਕੰਮ ਕਰਦੇ ਉਹਨਾਂ ਦਾ ਹੋਰ ਹੌਸਲਾ ਵਧੇਗਾ ਔਰ ਜਿਹੜੇ ਆਏ ਸੀ ਸਾਡੇ ਸਾਥੀ ਉਹ ਵੀ ਵੱਧ ਚੜ ਕੇ ਕੰਮ ਕਰਨਗੇ ਹਾਂ ਇੱਕ ਅਸੀਂ ਆਪਣੀ ਯੂਨੀਅਨ ਦਾ ਜਿਹੜਾ ਵਾ ਉਹ ਸਾਲਾਨਾ ਕਲੰਡਰ ਜਿਹੜਾ ਵਾ ਉਹ ਵੀ ਲੌਂਚ ਕੀਤਾ ਵਾ ਔਰ ਇਸੇ ਤਰ੍ਹਾਂ ਇਹ ਕਾਰ्यक्रम ਜਿਹੜਾ ਵਾ ਅੱਗੇ ਤੋਂ ਲਗਾਤਾਰ ਚੱਲਦਾ ਰਹੂਗਾ। ਪੰਜ ਪ੍ਰਧਾਨਜੀ ਅੱਜ ਜਿਹੜਾ ਇੱਥੇ ਤਰਨਤਾਰਨ ਇਕਾਈ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਗਿਆ ਤੇ ਵੀ ਸ਼ਿਰਕਤ ਕੀਤੀ ਆ। ਕੀ ਕਹਿਣਾ ਚਾਹੁੰਦੇ ਆ ਅੱਜ ਉਸ ਤੋਂ। ਉਹ ਮੈਂ ਸੰਜੀਪ ਪਹਰਸਨ ਜਰਨਲਿਸਟ ਅਸੋਸੀਏਸ਼ਨ ਆਲ ਇੰਡੀਆ ਪ੍ਰੈਜ਼ੀਡੈਂਟ ਅੱਜ ਪ੍ਰੈਸਨ ਗਰਸ ਜਰਨਲਿਸਟ ਅਸੋਸੀਏਸ਼ਨ ਵੱਲੋਂ ਇੱਥੇ ਸਾਲਾਨਾ ਸਮਾਗਮ ਕਰਵਾਇਆ ਗਿਆ। ਤਾਂ ਜਿਹੜੀ ਪ੍ਰਧਾਨਗੀ ਹੈ ਸਾਡੇ ਸਰਦਾਰ ਤਸੀਮ ਸਿੰਘ ਪਪਾਲ ਜੀ ਔਰ ਜਿਲ੍ਹਾ ਪ੍ਰੈਜ਼ੀਡੈਂਟ ਜਿਹੜੇ ਨੇ ਸਾਡੇ ਪਸ਼ਪINDER ਸਿੰਘ ਬੰਟੀ ਜੀ ਉਹਨਾਂ ਨਾਲ ਗੁਰਵਿੰਦਰ ਸਿੰਘ ਜੀ ਤੇ ਸਾਡੀ ਜਿਹੜੀ ਟੀਮ ਦੇ ਹੋਰ ਵੀ ਮੈਂਬਰ ਨੇ ਕੁਲਦੀਪ ਸਿੰਘ ਦੀਪਾ ਜੀ ਤੇ ਇਹਨਾਂ ਨੇ ਸਾਰੇ ਨੇ ਮਿਲ ਕੇ ਜਿਹੜਾ ਵਾ ਬੜੀ ਅਹਿਮ ਕੰਮ ਪੂਤਾ ਨਿਭਾਈ ਅੱਜ ਔਰ ਮੈਂ ਸਮਝਦਾ ਕਿ ਬਹੁਤ ਹੀ ਵਧੀਆ ਇਹਨਾਂ ਨੇ ਜਿਹੜੇ ਪ੍ਰਬੰਧ ਕੀਤੇ ਸੀਗੇ ਪੁਲਿਸ ਪ੍ਰਸ਼ਾਸਨ ਨੇ ਵੀ ਜਿਹੜੀ ਸਿਕਿਉਰਿਟੀ ਜਿਹੜੀ ਦਿੱਤੀ ਸੀਗੀ ਔਰ ਅੱਜ ਪੱਤਰਕਾਰਾਂ ਦੇ ਜਿਹੜੇ ਕਈ ਸਮੱਸਿਆਵਾਂ ਸੀਗੀਆਂ ਉਹਨਾਂ ਦੇ ਉੱਤੇ ਅਸੀਂ ਵਿਚਾਰ ਵਟਾਂਦਰਾ ਵੀ ਕੀਤੇ ਨੇ ਔਰ ਉਹਨਾਂ ਦੇ ਹੱਲ ਬੰਦੀ ਕੋਸ਼ਿਸ਼ ਵੀ ਕੀਤੀ ਹੈ ਔਰ ਕੁਝ ਹੱਲ ਵੀ ਲੱਭੇ ਨੇ ਇਸ ਤੋਂ ਲਵਾ ਅਸੀਂ ਜਿਹੜਾ ਵਾ ਇੱਕ ਐਪਰੀਸ਼ੀਏਸ਼ਨ ਅਵਾਰਡ ਦਿੱਤਾ ਸੀਗਾ ਜਿਹੜੇ ਪੱਤਰਕਾਰ ਵੀਰ ਸਾਡੇ ਲੰਬੇ ਅਰਸੇ ਤੋਂ ਜਥੇਬੰਦੀ ਵਾਸਤੇ ਕੰਮ ਕਰ ਰਹੇ ਨੇ ਔਰ ਬਹੁਤ ਹੀ ਸੁਚੱਜੇ ਢੰਗ ਨਾਲ ਜਿਹੜੀ ਉਹਨਾਂ ਦੀ ਪੱਤਰਕਾਰੀ ਅਸੀਂ ਦੇਖ ਰਹੇ ਹਾਂ ਕਿ ਕਰ ਰਹੇ ਨੇ ਔਰ ਕੋਈ ਵੀ ਉਹਨਾਂ ਨੂੰ ਕਿਸੇ ਚੀਜ਼ ਦਾ ਇਸ ਤਰ੍ਹਾਂ ਆਪਾਂ ਕਹੀ ਹੈ ਕਿ ਉਹਨਾਂ ਨੇ ਅਜੇ ਤੱਕ ਉਹਨਾਂ ਦੇ ਕੋਈ ਲੰਚਨ ਲੱਗਾ ਹੋਵੇ ਬਿਲਕੁਲ ਬੇਦਾਗ ਜਿਹੜੇ ਪੱਤਰਕਾਰ ਨੇ ਅਸੀਂ ਉਹਨਾਂ ਨੂੰ ਸਨਮਾਨਤ ਕੀਤਾ ਹੈ ਯੂਨੀਅਨ ਵੱਲੋਂ ਪ੍ਰੈਸ ਸੰਘਰਸ਼ ਚੈਨਲ ਸਟੈਸ਼ਨ ਵੱਲੋਂ ਉਹਨਾਂ ਨੂੰ ਐਪਰੀਸ਼ੀਏਸ਼ਨ ਅਵਾਰਡ ਦੇ ਕੇ ਸਨਮਾਨਤ ਕੀਤਾ ਹੈ ਇਸ ਦਿਨ ਨਾਲ ਹੀ ਜਿਹੜੇ ਦੂਸਰੇ ਪੱਤਰਕਾਰ ਸਾਥੀ ਆਏ ਸੀਗੇ ਉਹਨਾਂ ਦੀ ਹੌਸਲਾ ਫਜ਼ਾਈ ਵਾਸਤੇ ਵੀ ਅਸੀਂ ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਪ੍ਰੈਸ ਸੰਘਰਸ਼ ਵੱਲੋਂ ਉਹਨਾਂ ਨੂੰ ਸਨਮਾਨਤ ਕੀਤਾ ਹੈ ਪੱਤਰਕਾਰੀ ਫੀਲਡ ਦੇ ਵਿੱਚ ਜਿਵੇਂ ਪੱਤਰਕਾਰ ਕੰਮ ਕਰਦੇ ਆ ਜੀ ਉਹਨਾਂ ਨੂੰ ਕੋਈ ਸਮੱਸਿਆਵਾਂ ਦਾ ਤਰਫੀਸ਼ ਆਉਂਦੀਆਂ ਤੇ ਜਥੇਬੰਦੀ ਦਾ ਕੀ ਸਟੈਂਡ ਹੈ ਦੇਖੋ ਜੀ ਪ੍ਰੈਸ ਸੰਘਰਸ਼ ਜਨ ਅਸੋਸੀਏਸ਼ਨ ਦੀ ਆਪਾਂ ਜੇ ਇੱਕ ਵਾਰ ਗੱਲ ਕਰੀਏ ਤੇ ਇੱਕ ਅਜਿਹਾ ਸੰਗਠਨ ਹੈ ਕਿ ਮੈਂ ਜ਼ਿਆਦਾ ਕੁਝ ਇਹਦੇ ਬਾਰੇ ਨਹੀਂ ਕਹਿਣਾ ਚਾਹੁੰਦਾ ਜਿੰਨੇ ਵੀ ਪੱਤਰਕਾਰ ਸਾਡੇ ਨਾਲ ਜੁੜੇ ਨੇ ਤਕਰੀਬਨ 15-18 ਸਾਲ ਤੋਂ ਜਿਹੜੇ ਜੁੜੇ ਹੋਏ ਨੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਜਦ ਜਦ ਵੀ ਕਿਸੇ ਨੂੰ ਜ਼ਰੂਰਤ ਪਈ ਹੈ ਆਪਾਂ ਗੱਲ ਕਰੀਏ ਤਾਂ 24 ਆਵਰ ਜਿਹੜਾ ਆਪਾਂ ਅਸੀਂ ਨਾਲ ਚਟਾਨ ਵਾਂਗੂ ਖੜੇ ਰਹੇ ਹਾਂ ਚਾਹੇ ਉਹ ਤਰਨਤਾਰ ਦਾ ਮਸਲਾ ਸੀਗਾ ਚਾਹੇ ਉਹ ਅੰਮ੍ਰਿਤਸਰ ਦਾ ਮਸਲਾ ਸੀਗਾ ਚਾਹੇ ਉਹ ਗੁਰਦਾਸਪੁਰ ਡਿਸਟ੍ਰਿਕਟ ਦਾ ਮਸਲਾ ਹੈ ਚਾਹੇ ਕਿਸੇ ਵੀ ਆਪਾਂ ਸਟੇਟ ਦੀ ਗੱਲ ਕਰ ਲਈਏ ਸਾਡੇ ਜਿਹੜੇ ਜਿੰਨੇ ਵੀ ਜਥੇਬੰਦੀ ਨਾਲ ਜੁੜੇ ਹੋਏ ਵਿਅਕਤੀ ਨੇ ਮੈਂਬਰ ਨੇ ਜਿਹੜੇ ਪੱਤਰਕਾਰ ਨੇ ਉਹਨਾਂ ਦਾ ਤਾਂ ਹੀ ਸਹਿਯੋਗ ਦਿਨੋਂ ਕੀਤਾ ਹੈ ਜੀ ਪ੍ਰਧਾਨ ਜੀ ਫੀਲਡ ਦੇ ਵਿੱਚ ਜਦੋਂ ਪੱਤਰਕਾਰ ਕੰਮ ਕਰਦੇ ਨੇ ਤਾਂ ਪੀੜਾ ਕਾਰਡ ਨਾ ਹੋਣ ਕਰਕੇ ਉਹਨਾਂ ਨੂੰ ਨਕਲੀ ਕਹਿ ਦਿੱਤਾ ਜਾਂਦਾ ਉਹਨਾਂ ਦੇ ਨਾਲ ਪੱਖਪਾਤ ਕੀਤਾ ਜਾਂਦਾ ਹੈ ਇਹਦੇ ਬਾਰੇ ਜੂਨੀਅਨ ਮਨ ਲੋਕ ਕੀ ਹੋਜੀ ਜਾਣ ਜੀ ਦੇਖੋ ਜਿਹੜੇ ਵੀ ਵਿਅਕਤੀ ਇਸ ਤਰ੍ਹਾਂ ਦਾ ਉਹਨਾਂ ਨੂੰ ਕਹਿੰਦੇ ਨੇ ਕਿ ਇਹ ਮਨੋ ਜਾਲੀ ਪੱਤਰਕਾਰ ਆ ਨਕਲੀ ਪੱਤਰਕਾਰ ਆ ਉਹਨਾਂ ਬਾਰੇ ਸਾਨੂੰ ਤੁਸੀਂ ਜ਼ਰੂਰ ਇੱਕ ਸ਼ਿਕਾਇਤ ਦਿਓ ਰਿਟਰਨ ਦਿਓ ਸ਼ਿਕਾਇਤ ਇਹ ਬੜਾ-ਬੜਾ ਤੁਸੀਂ ਪੁਆਇੰਟ ਜਿਹੜਾ ਉਠਾਇਆ ਵਾ ਜੇਕਰ ਕੋਈ ਬੰਦਾ ਜਿਸ ਮਨੋ ਸਪੋਜ਼ ਕਿਸੇ ਪੱਤਰਕਾਰ ਕੋਲ ਪੀਲਾ ਕਾਰਡ ਨਹੀਂ ਹੈ ਜਾਂ ਐਕ੍ਰਿਡੇਸ਼ਨ ਕਾਰਡ ਨਹੀਂ ਹੈ ਤਾਂ ਉਹਨੂੰ ਜੇਕਰ ਕੋਈ ਚੈਲੰਜ ਕਰ ਰਿਹਾ ਹੈ ਕਿ ਇਹ ਪੱਤਰਕਾਰ ਨਹੀਂ ਹੈ ਤੂੰ ਜਾਲੀ ਹੈ ਨਕਲੀ ਹੈ ਉਸ ਬਾਰੇ ਸਾਨੂੰ ਸ਼ਿਕਾਇਤ ਜ਼ਰੂਰ ਦਿਓ ਉਹਦੇ ਉੱਤੇ ਜਿਹੜਾ ਪ੍ਰੈਸ਼ਿੰਗ ਕਾਰਚ ਜਾਂ ਸਟੈਚੂਸ਼ਨ ਜਿਹੜੀ ਆ ਮਤਲਬ ਅਸੀਂ ਸਖਤ ਜਿਹੜਾ ਐਕਸ਼ਨ ਉਹਦੇ ਉੱਤੇ ਲਵਾਂਗੇ ਸਵਾਲ ਇਹ ਨਹੀਂ ਹੈ ਕਿ ਪੀਲਾ ਕਾਰਡ ਪੀਲਾ ਕਾਰਡ ਦੇ ਨਾਲ ਥੋੜੀ ਪੱਤਰਕਾਰ ਹੈਗਾ ਕਿ ਪੀਲਾ ਕਾਰਡ ਆ ਇੱਕ ਅਦਾਰਾ ਇੱਕ ਅਖਬਾਰ ਜਿਹੜੀ ਆ ਚਾਹੇ ਉਹ ਚੈਨਲ ਆ ਉਹ ਜਦੋਂ ਪੱਤਰਕਾਰ ਨਿਯੁਕਤ ਕਰਦਾ ਹੈ ਉਹਨੂੰ ਅਥਾਰਟੀ ਦਿੰਦਾ ਹੈ ਉਹਦੇ ਵਿਹਾਰ ਤੇ ਲਵਾ ਪੀਲਾ ਕਾਰਡ ਜਾਰੀ ਹੁੰਦਾ ਵਾ ਨਾ ਕਿ ਜੇਕਰ ਕਿ ਇਹ ਵੀ ਸਰਕਾਰ ਪੱਤਰਕਾਰ ਬਣਾ ਰਹੀ ਹੈ ਸਰਕਾਰ ਨਹੀਂ ਬਣਾ ਰਹੀ ਇੱਕ ਅਦਾਰਾ ਪੱਤਰਕਾਰ ਬਣਾ ਰਿਹਾ ਔਰ ਪੱਤਰਕਾਰ ਜਿਹੜਾ ਜੋ ਪੱਤਰਕਾਰ ਹੀ ਕਰਦਾ ਹੈ ਤੇ ਉਹਦੀ ਆਪਣੀ ਵੱਖਰੀ ਪਹਿਚਾਣ ਹੈ ਇਹਨਾਂ ਲੋਕਾਂ ਦੇ ਕਹਿੰਦੇ ਤੋਂ ਥੋੜੀ ਕੀ ਪੱਤਰਕਾਰ ਨਹੀਂ ਮੈਂ ਸਮਝਦਾ ਕਿ ਇਹਨਾਂ ਨੂੰ ਸ਼ਾਇਦ ਇਹਨਾਂ ਦੀ ਪੜ੍ਹਾਈ ਲਿਖਾਈ ਵਿੱਚ ਕੋਈ ਕਮੀ ਰਹੀ ਹੋएगी ਜਾਂ ਇੱਕ ਪੱਤਰਕਾਰ ਨੂੰ ਉਹਨੂੰ ਜਲੀਲ ਕਰਨ ਵਾਸਤੇ ਇਹੋ ਜਿਹੇ ਸ਼ਬਦ استعمال ਕੀਤੇ ਜਾਂਦੇ ਆ ਕਿ ਇੰਦਾ ਕਿਲੀ ਪੱਤਰਕਾਰ ਆ ਜਲੀ ਪੱਤਰਕਾਰ ਆ ਅਗਰ ਇਹੋ ਜਿਹਾ ਕੋਈ ਤੁਹਾਡੇ ਕੋਲ ਆਉਂਦਾ ਸਾਡੇ ਸਾਹਮਣੇ ਲਿਓ ਮਸਲਾ ਫੋਟ ਐਕਸ਼ਨ ਲਵਾਉਗੇ ਅਸੀਂ ਰਾਜਨੀਤਿਕ ਪੱਤਰਕਾਰਤਾ ਦੇ ਵਿੱਚ ਜਿਹੜੇ ਫੁੱਟਪੌਂਡ ਵਾਲੇ ਬੰਦੇ ਆ ਇਹ ਜਵਾਬ ਉਹਨਾਂ ਨੂੰ ਕੀ ਕਹਣਾ ਹੈ ਫੁੱਟ ਪਾਉਣ ਵਾਲੇ ਦੇਖੋ ਜੀ ਆਪਾਂ ਕਿਹਨਾਂ ਬਾਰੇ ਗੱਲ ਕਰਦੇ ਆ ਫੁੱਟ ਪਾਉਣ ਵਾਲੇ ਪੋਲੀਟੀਕਲ ਲੀਡਰਾਂ ਦੀ ਗੱਲ ਕਰ ਰਹੇ ਜਾਂ ਕਿਸ ਬਾਰੇ ਗੱਲ ਕਰ ਰਹੇ ਉਸ ਬਾਰੇ ਵੀ ਤੁਸੀਂ ਕਲੀਅਰ ਕਰੋ ਫਿਰ ਹੀ ਅਸੀਂ ਕੁਝ ਕਹਿ ਸਕਦੇ ਹਾਂ ਪੱਤਰਕਾਰ ਭਾਈਚਾਰੇ ਦੇ ਵਿੱਚ ਜਿਹੜੇ ਦੇਖੋ ਜੇਕਰ ਗੱਲ ਕਰੀ ਹੈ ਕਿ ਇਹ ਫੁੱਟ ਪਾਉਣ ਵਾਲੀ ਗੱਲ ਹੈ ਤੇ ਇੱਕ ਉਹਦਾ ਕੋਈ ਏਡਾ ਕੋਈ ਵੱਡਾ ਸਵਾਲ ਨਹੀਂ ਹੈਗਾ ਜਿਹੜਾ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਫੁੱਟ ਆਪਣੇ ਬੰਦੇ ਨੇ ਤੁਹਾਡੇ ਤੁਹਾਡੀ ਕਿਸ ਨਾਲ ਨਹੀਂ ਬਲਦੀ ਉਹ ਤੁਹਾਡੇ ਖਿਲਾਫ ਬੋਲਦੇ ਨੇ ਤੁਸੀਂ ਉਹਨਾਂ ਦੇ ਖਿਲਾਫ ਬੋਲਦੇ ਜੇ ਉਹਦੇ ਇੱਕ ਘਰੇਲੂ ਲੜਾਈ ਹੈ ਇੱਕ ਪਰਿਵਾਰਿਕ ਲੜਾਈ ਹੈ ਚਲਦੀਆਂ ਰਹਿਣੀਆਂ ਨੇ ਜਿੱਥੇ ਦੋ ਭਾਂਡੇ ਹੁੰਦੇ ਮੈਂ ਸਮਝਦਾ ਉਹ ਖੜਕਦੇ ਰਹਿੰਦੇ ਆ ਕੋਈ ਟੀ ਬੱਡੀ ਗੱਲ ਨਹੀਂ ਹੈਗੀ ਬਾਕੀ ਸਾਡੀ ਪੱਤਰਕਾਰੀ ਤੇ ਜੇਕਰ ਕੋਈ ਉਂਗਲੀ ਚੁੱਕਦਾ ਮੈਂ ਸਮਝਦਾ ਕਿ ਠੀਕ ਹੈ ਹਰ ਮੈਗਜ਼ੀਨ ਵਿੱਚ ਕੋਈ ਨਾ ਕੋਈ ਗਲਤ ਅਨਸਰ ਹੁੰਦੇ ਨੇ ਹੋ ਸਕਦਾ ਸਾਡੇ ਵਿੱਚ ਵੀ ਹੋ ਸਕਦੇ ਨੇ ਪੁਲਿਸ ਡਿਪਾਰਟਮੈਂਟ ਚ ਕਿਹੜਾ ਦੁੱਧ ਦੇ ਤੁਲੇ ਅਫਸਰ ਬੈਠੇ ਨੇ ਤੁਸੀਂ ਚਾਤੀ ਮਾਰ ਲਓ ਤੁਹਾਡੀਆਂ ਖਬਰਾਂ ਵਿੱਚ ਤੁਹਾਡੇ ਚੈਨਲਾਂ ਵਿੱਚ ਖਬਰਾਂ ਸ਼ਾਬਰੀਆਂ ਲੱਗ ਰਹੀਆਂ ਨੇ ਕਿੰਨੇ ਅਫਸਰ ਫੜੇ ਜਾਣ ਦੇ ਕਿੰਨਿਆਂ ਦੇ ਕੇਸ ਚੱਲਣ ਦੇ ਨੇ ਉਸੇ ਤਰ੍ਹਾਂ ਜੇਕਰ ਪੱਤਰਕਾਰ ਕੋਈ ਗਲਤੀ ਕਰ ਮੰਨੋ ਸਪੋਜ਼ ਜੇਕਰ ਉਹਦੇ ਤੇ ਕੋਈ ਪੁਲਿਸ ਐਕਸ਼ਨ ਆਂਦੀ ਆ ਜਾਂ ਕੋਈ ਗਲਵਾਦਾ ਠੀਕ ਹੈ ਜੇ ਕੋਈ ਉਹਨੇ ਗਲਤੀ ਕੀਤੀ ਉਹਦੇ ਲੈਣਾ ਵੀ ਚਾਹੀਦਾ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਚਾਹੇ ਕੋਈ ਪੱਤਰਕਾਰ ਹੋਵੇ ਬਲੈਕਮੇਲਰ ਉਹ ਠੱਗ ਬੰਦਿਆਂ ਦੇ ਨਾਲ ਅਸੀਂ ਨਹੀਂ ਖੜੇ ਹੈਗੇ ਸਾਫ਼ ਸੁਥਰੀ ਤੇ ਇਮਾਨਦਾਰੀ ਨਾਲ ਪੱਤਰਕਾਰ ਜਿਹੜੇ ਪੱਤਰਕਾਰ ਨੇ ਪੱਤਰਕਾਰੀ ਕਰ ਰਹੇ ਉਹਨਾਂ ਨਾਲ ਅਸੀਂ 24 ਆਵਰ ਖੜੇ ਆ ਚਾਹੇ ਜਿਸ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਪੈਂਦੀ ਹੈ ਸਾਨੂੰ ਜਦੋਂ ਮਰਜ਼ੀ ਆਵਾਜ਼ ਦੇ ਸਕਦੇ ਨੇ ਬਸ਼ਰਤੇ ਕਿ ਸਾਡੀ ਜਥੇਬੰਦੀ ਨਾਲ ਜੁੜੇ ਹੋਣੇ ਚਾਹੀਦੇ ਆ ਸਿਰਫ ਐਸਿੰ ਇਹ ਨਹੀਂ ਕਹੱਸੇ ਜਿਦੋਂ ਤੁਹਾਨੂੰ ਲੋੜ ਪਈ ਤੁਸੀਂ ਉਸ ਦਿਨ ਸਾਨੂੰ ਆਵਾਜ਼ ਦਿਓ ਯੂਨੀਅਨ ਨਾਲ ਜੁੜੋਗੇ ਜਥੇਬੰਦੀ ਨਾਲ ਜੁੜੋਗੇ ਜਦੋਂ ਜਥੇਬੰਦੀ ਵਾਅਦਾਏਗੀ ਕਿ ਇੱਕ ਪੱਤਰਕਾਰ ਨੂੰ ਜ਼ਰੂਰਤ ਹੈ ਤਾਂ ਸਾਰੇ ਸਾਥੀ ਨਾਲ ਚੱਲਣਗੇ ਉਸੇ ਦਾ ਤੁਹਾਡੀ ਮਦਦ ਵੀ ਕੀਤੀ ਜਾਏਗੀ